ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਮਿੱਤਰੋ, ਬਹੁਤ ਅਸੀਂ ਪੰਜਾਬ ਦੇ ਮੁੱਦਿਆਂ ਤੇ ਬੋਲੀ ਚੱਲ ਗਏ, ਮੁੱਦਿਆਂ ਤੇ ਬੋਲੀ ਚੱਲ ਗਏ, ਜਿਹੜੇ ਹਾਲਾਤ ਬਣੇ ਪਏ ਉਹਨਾਂ ਤੇ ਬੋਲੀ ਚੱਲ ਗਏ। ਪਰ ਕਿਤੇ ਨਾ ਕਿਤੇ ਜਦੋਂ ਕੋਈ ਲੋਕ ਭੇਜ ਦਿੰਦੇ ਆ ਨਾ ਸਾਨੂੰ ਵੀਡੀਓ ਵੀ ਆਹ ਦੇਖੋ ਵੀਰੇ, ਇਹਦਾ ਮਾੜਾ ਜਿਹਾ ਕਰਿਓ ਸਰਵਿਸ, ਇਹਦੀ ਮਾੜੀ ਕਰਿਓ ਸਰਵਿਸ, ਫਿਰ ਨਾ ਜਦੋਂ ਵੀਡੀਓ ਵੇਖਦੇ ਆ ਗੁੱਸਾ ਬਹੁਤ ਚੜ੍ਹਦਾ ਹੈ। ਇੱਕ ਪਾਸੇ ਪਤਾ ਨਹੀਂ ਲੋਕ ਆਪਦੇ ਘਰਾਂ 'ਚ ਇੱਕ ਜਾਂ ਦੋ ਜਣੇ, ਜਿਹੜਾ 10 ਜੀਆਂ ਦਾ ਪਰਿਵਾਰ ਆ ਨਾ, ਅੱਠ ਜਣੇ ਕਿਤੇ ਹੋਰ ਬੈਠੇ ਆ, ਦੋ ਜਣੇ ਆਪਦੇ ਘਰ ਦੀ ਰਾਖੀ ਬੈਠੇ ਆ, ਪਾਣੀ 'ਚ ਪੈਂਦੇ ਆ, ਮੱਛਰਾਂ 'ਚ ਪੈਂਦੇ ਆ ਵਿਚਾਰੇ, ਹਨਾ। ਉਹਨਾਂ ਜ਼ਿੰਦਗੀ ਜਿਹੜੀ ਬਰਬਾਦ ਹੋ ਗਈ। ਤੇ ਇੱਕ ਇਹੋ ਜਿਹੇ ਕਤੀੜ ਹੈ, ਇਹੋ ਜਿਹੇ ਕਤੀੜ ਆ ਤੁਸੀਂ ਲੋਕਾਂ ਚੜਾਇਆ ਜਿਨ੍ਹਾਂ ਨੂੰ। ਆਹ ਕਤੀੜ ਦੇਖੋ, ਇਹ ਕਹਿੰਦਾ ਬਾਰਿਸ਼ ਪੈ ਰਹੀ ਹੈ, ਇੰਜੋਇਮੈਂਟ ਕਰ ਰਹੇ ਆ। ਦੇਖੋ ਲਿਖਿਆ ਇਹਨੇ, ਬਾਰਿਸ਼ ਮੇਂ ਇੰਜੋਏ।
हिमाचल में क्या स्थिति है, बारिश रुकी है या वहीं वहाँ पे अभी भी लगातार हो रही है। मुझे पिछला पता है, कई दिन से भारी बारिश थी हिमाचल में, लेकिन अभी का है हालिया फिलहालिया का कुछ पता नहीं है। फ्रेंड्स, अभी हम खा रहे हैं खाना, क्योंकि सुबह वाला खाना आज हम खा रहे हैं 12 बजे के तकरीबन, क्योंकि सुबह से बारिश हो रही है। और कल हमने बनाए थे पकौड़े, तो मैंने चाय के साथ सुबह पकौड़े खा लिए थे, इस वजह से ये देखो।
ਹੈਂ, ਇੱਕ ਪਾਸੇ ਲੋਕ ਘਰਾਂ ਦੇ ਘਰ ਉੱਜੜ ਗਏ ਤੇ ਇਹਨਾਂ ਦਾ ਇੰਜੋਏ ਹੈ ਯਾਰ। ਇਹਨਾਂ ਨੂੰ ਇੰਨੀ ਕੁ ਅਕਲ ਹੈ ਜਿਨ੍ਹਾਂ ਨੂੰ ਤੁਸੀਂ ਚੜਾ ਰੱਖਿਆ, ਇੰਨੀ ਕੁ ਅਕਲ ਹੈ ਇਹਨਾਂ ਨੂੰ। ਤੁਸੀਂ ਬੋਲਦੇ ਆ, ਤੁਸੀਂ ਕਹਿ ਦਿੰਦੇ ਤੁਸੀਂ ਯਾਰ ਕਾਹਤੋਂ ਬੋਲਦੇ ਆ, ਤੁਸੀਂ ਇਹਨਾਂ ਨੂੰ ਹਾਈਲਾਈਟ ਕਰਦੇ ਆ। ਅਸੀਂ ਹਾਈਲਾਈਟ ਕਰਦੇ ਆ? ਲੱਖ ਲੱਖ ਵਿਊ ਤਾਂ ਸਾਡੇ ਤੋਂ ਜਦੋਂ ਵੀਡੀਓ ਭੇਜਦੇ ਆ ਉਦੋਂ ਪਹਿਲਾਂ ਆਇਆ ਪਿਆ ਹੁੰਦਾ ਇਹਨਾਂ ਦਾ। ਅਸੀਂ ਨਹੀਂ ਹਾਈਲਾਈਟ ਕਰਦੇ, ਅਸੀਂ ਤਾਂ ਇਹਨਾਂ ਨੂੰ ਲਾਹਨਤਾਂ ਪਾਉਣੇ ਆ। ਤੇ ਤੁਹਾਨੂੰ ਇਹ ਗੱਲ ਦੀ ਕਰਦੇ ਆ, ਚੇਤਾਵਨੀ ਦਿੰਨੇ ਆ, ਇਸ ਗੱਲ ਤੋਂ ਹਟ ਜਾਓ, ਹਟ ਜਾਓ, ਇਹਨੂੰ ਇੱਕ ਕਮੈਂਟ ਨਾ ਕਰੋ, ਇਹਨੂੰ ਅਨਫੋਲੋ ਕਰ ਦਿਓ। ਇਹ ਨਹੀਂ ਹੈਗਾ ਕੁੱਤਾ ਬੰਦਾ ਇਹੋ ਜਿਹਾ, ਇਹ ਇੱਕ ਨੰਬਰ ਦਾ ਕੁੱਤਾ ਬੰਦਾ। ਇਹ ਇੰਜੋਇਮੈਂਟ ਕਰੀ ਜਾਂਦਾ, ਸਾਡੇ ਘਰ ਉੱਜੜ ਗਏ। ਇਹ ਮੀਂਹ ਜਿਹੜਾ ਆਇਆ, ਇਹ ਮੀਂਹ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜਤੇ, ਕਿੰਨੇ ਕੁ ਪਸ਼ੂ ਉਜਾੜਤੇ, ਕਿੰਨੀਆਂ ਕੁ ਕੋਠੀਆਂ ਢਾਹਤੀਆਂ, ਕਿੰਨੀਆਂ ਕੁ ਬੰਦੇ ਉਜਾੜਤੇ। ਸਾਡੇ ਬੱਚੇ ਅਲੱਗ ਬੈਠੇ ਆ ਰਿਸ਼ਤੇਦਾਰੀਆਂ 'ਚ ਤੇ ਮਾਂ ਪਿਓ ਘਰੇ ਬੈਠਾ, ਤੇ ਜਿਹੜੇ ਪਾਣੀ ਦੇ ਵਿੱਚ ਬੈਠਾ ਮੱਛਰਾਂ 'ਚ, ਹੋਰ ਪਤਾ ਨਹੀਂ ਕਿੰਨਾ ਗੰਦਾ ਪਾਣੀ ਆ। ਤੇ ਦੇਖੋ ਤੁਸੀਂ, ਇਹਨਾਂ ਦਾ ਇੰਜੋਇਮੈਂਟ ਆ ਬਾਰਿਸ਼ਾਂ ਦੇ ਵਿੱਚ ਤੇ ਸਾਡੇ ਘਰ ਉੱਜੜ ਗਏ। ਇਹ ਫਰਕ ਆ ਖੰਡ ਆਪਣੇ 'ਚ, ਇਹ ਫਰਕ ਆ ਪੰਜਾਬ ਦੇ ਲੋਕਾਂ 'ਚ। ਜੇ ਕਿਸੇ ਦੇ ਘਰੇ ਅੱਗ ਲੱਗੀ ਆ ਨਾ, ਤੇ ਆਪਦੇ ਘਰੇ ਵੀ ਅੱਗ ਇੱਕ ਦਿਨ ਲੱਗੂਗੀ, ਸੋਚ ਕੇ ਚੱਲੀਦਾ ਹੁੰਦਾ। ਜੇ ਮੇਰੇ ਗੁਆਂਢੀਆਂ ਦੇ ਘਰ ਅੱਗ ਲੱਗੀ ਆ ਨਾ, ਮੈਨੂੰ ਜਸ਼ਨ ਨਹੀਂ ਮਨਾਉਣਾ ਚਾਹੀਦਾ ਉਸ ਗੱਲਾਂ ਦਾ। ਮੈਥੋਂ ਨਾ ਗੁੱਸੇ 'ਚ ਗਾਲਾਂ ਵੀ ਨਿਕਲ ਗਈਆਂ। ਭੈਣਾਂ ਨੂੰ ਮੈਂ ਪਹਿਲਾਂ ਹੀ ਸੌਰੀ ਮੰਗ ਲੈਨਾ ਵੀ ਭੈਣ ਮੇਰੇ ਕੋਲ ਮਾਫ ਕਰ ਦਿਓ, ਗਾਲਾਂ ਨਿਕਲ ਗਈਆਂ। ਮੈਨੂੰ ਗੁੱਸਾ ਬਹੁਤ ਚੜ੍ਹਿਆ। ਇਹ ਬੰਦੇ ਨੇ ਚਾਰ ਪੰਜ ਪਾਰਟ ਬਣਾਏ ਵੇ ਆ ਇਹ ਵੀਡੀਓ ਦੇ, ਤੇ ਇਹਨਾਂ ਦਾ ਇੰਜੋਇਮੈਂਟ। ਕੀ ਖਾ ਰਿਹਾ ਓਏ ਤੂੰ? ਤੂੰ ਵੱਖਰਾ ਕੁਛ ਖਾ ਰਿਹਾ? ਅਸੀਂ ਨਹੀਂ ਕਦੇ ਦਹੀਂ ਵੇਖੀ।
ਰੋਟੀ ਤਾਂ ਇੱਕ ਪੇਟ ਜਿਹੜਾ ਪਰਦਾ ਢੱਕਣ ਨੂੰ ਹੁੰਦਾ, ਭਲਾਂ ਦੀ ਤੂੰ ਚਟਨੀ ਨਾ ਖਾ, ਤੂੰ ਸਾਲਿਆ ਸਾਨੂੰ ਕੀ ਦਿਖਾਉਣਾ? ਤੇ ਕੀੜੇ ਤੂੰ ਤਾਂ ਭੁੱਖਾ ਮਰਨ ਵਾਲਾ ਬੰਦਾ ਸੀ ਜਿਹੜੇ ਨੂੰ ਤੈਨੂੰ ਲੋਕਾਂ ਨੇ ਇੰਨਾ ਕੁਛ ਕਰਤਾ। ਹੁਣ ਤੈਨੂੰ 15 ਤੂੰ ਚੈਨਲ ਬਣਾਈ ਬੈਠਾ, ਫਿਰ ਕਹਿ ਦਿੰਦਾ ਆਹ ਚੈਨਲ ਆ ਤੇ ਆਹ ਚੈਨਲ ਆ। ਤੂੰ ਨਾ ਬਚ ਜਾ, ਤੈਨੂੰ ਦੱਸਤਾ ਗੱਲ, ਅਸੀਂ ਉਲਝੇ ਹੀ ਹੋਰ ਪਾਸੇ ਪਏ ਆ ਕਿਤੇ। ਜੇ ਕਿਤੇ ਸਾਡਾ ਮਨ ਇੱਕ ਥਾਂ ਟਿਕਾਣਾ ਹੋਵੇ ਨਾ, ਤੈਨੂੰ ਇਹੋ ਜਿਹੀ ਮੰਜੀ ਠੋਕ ਦੇ ਤੇਰੀ, ਤੂੰ ਸਾਰੀ ਉਮਰ ਨਹੀਂ ਉੱਠਣਾ ਸੀ। ਤੂੰ ਸਾਨੂੰ ਨਾ ਜਾਣ ਬੁੱਝ ਕੇ ਲਿਖਦਾ, ਤੂੰ ਇਹ ਗੱਲਾਂ ਜਾਣ ਬੁੱਝ ਕੇ, ਪੰਜਾਬ ਵਾਲੇ ਮੇਰੇ ਤੇ ਬੋਲਣਗੇ ਤੇ ਮੈਨੂੰ ਉਹਦੇ ਪੈਸੇ ਆਉਣਗੇ। ਤੂੰ ਹਟ ਜਾ ਇਹ ਗੱਲਾਂ ਤੋਂ, ਤੂੰ ਬਹੁਤ ਮੱਛਰਿਆ ਵਾ, ਠੀਕ ਹੈ? ਤੇ ਕੋਈ ਨਹੀਂ, ਉਹ ਬੈਠਾ ਉੱਪਰ ਕੋਈ, ਉਹਨੇ ਸਾਰਾ ਕੁਝ ਵੇਖ ਲੈਣਾ, ਕੋਈ ਗੱਲ ਨਹੀਂ। ਲੈ ਲੋਕੋ, ਹੁਣ ਇਹਨੂੰ ਲਾਹਨਤਾਂ ਇਹੋ ਜਿਹੀਆਂ ਪਾਓ ਨਾ। ਇਹਦਾ ਇੰਜੋਇਮੈਂਟ ਦੇਖ ਲਓ, ਇਹਦਾ ਇੰਜੋਇਮੈਂਟ ਸਾਡੇ ਘਰ ਉੱਜੜ ਗਏ। ਯਾਰ, ਕੋਈ ਵੈਸੇ ਹੀ ਲਿਖ ਲਓ ਵੀ ਅੱਜ ਕੱਲ੍ਹ ਪੰਜਾਬ 'ਚ ਬਹੁਤ ਮਾੜਾ ਹੋ ਰਿਹਾ। ਸਾਲਿਓ, ਤੁਹਾਨੂੰ ਲੋਕ ਚੰਗਾ ਹੀ ਕਹਿਣਗੇ ਜੇ ਮਾੜਾ ਜਿਹਾ ਤੁਸੀਂ ਲਿਖ ਦੋਗੇ ਤਾਂ, ਪਰ ਇਹਨਾਂ ਨੇ ਲਿਖਣਾ ਨਹੀਂ, ਇਹਨਾਂ ਨੇ ਤਾਂ ਕੁੱਤੇ ਭਕਾਈ ਹੋਰ ਕਰਨੀ। ਤੇ ਆਹ ਦੇਖ ਲਓ ਵੀਡੀਓ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਇਹ ਵੀਡੀਓ ਸਹੀ ਹੈ ਇਹਦੀ ਇੰਜੋਇਮੈਂਟ ਵਾਲੀ ਕਿ ਗਲਤ ਆ? ਤੇ ਜਿਹੜੇ ਇਹਨਾਂ ਦੇ ਬਣਦੇ, ਇਹਨਾਂ ਦੇ ਸਾਲੇ ਬਣਦੇ ਆ, ਠੀਕ ਹੈ, ਤੇ ਨੂਰ ਦੀ ਮੰਮੀ ਦੇ ਭਰਾ ਬਣਦੇ ਆ, ਤੇ ਉਹ ਤਾਂ ਨਾ ਹੀ ਵੇਖਣੇ ਵੀਡੀਓ ਨੂੰ। ਤੇ ਭੈਣਾਂ ਮੈਨੂੰ ਕਰ ਦੇਣ ਮਾਫ, ਕਿਉਂਕਿ ਇਹ 'ਚ ਗਾਲਾਂ ਨਿਕਲਣਗੀਆਂ, ਗੁੱਸਾ ਬਹੁਤ ਸੀ। ਵੀਡੀਓ ਕੋਈ ਹੋਰ ਬਣਾਉਣੀ ਚਾਹੁੰਦੇ ਸੀ, ਪਰ ਇਹ ਮੂਹਰੇ ਆ ਗਈ, ਕਿਸੇ ਭੈਣ ਨੇ ਭੇਜਤੀ ਤੇ ਉਹਨੇ ਕਹਿ ਵੀ ਦਿੱਤਾ ਮੈਨੂੰ, ਕਹਿੰਦੀ ਵੀਰੇ ਇਹਦੀ ਚੰਗੀ ਤਰ੍ਹਾਂ ਰੇਲ ਬਣਾ। ਕਹਿ ਮੇਰੀ ਗੱਲ ਸੁਣ ਲੈ, ਗੋਲੀ ਵੀ ਨਹੀਂ ਮਾਰ ਸਕਦੇ ਆਪਾਂ ਇਹੋ ਜਿਹੇ ਬੰਦੇ ਦੇ, ਹਨਾ। ਆਪਦੇ ਗੰਦ ਨੂੰ ਛੇੜਾਂਗੇ, ਕਹਿੰਦੇ ਹੁੰਦੇ ਆ ਗੰਦ ਆਪਦੇ ਸਿੱਟੇ ਪੈਣਗੇ, ਠੀਕ ਹੈ। ਤੇ ਆਪਾਂ ਇਹੋ ਜਿਹੇ ਇਹਦਾ ਤੋਂ ਲੈਣਾ ਨਹੀਂ ਕੁਛ, ਪਰ ਜਿਹੜਾ ਸਾਡੇ ਪੰਜਾਬ ਦੇ ਵਿੱਚ ਉਜਾੜਾ ਸ਼ੁਰੂ ਹੋਇਆ ਵਾ ਨਾ, ਉਹਦਾ ਤੂੰ ਇੰਜੋਇਮੈਂਟ ਦੱਸ ਰਿਹਾ, ਤੈਨੂੰ ਤਾਂ ਲਾਹਨਤਾਂ ਪਾਈਆਂ। ਤੇ ਤੁਹਾਨੂੰ ਕਿਵੇਂ ਲੱਗੀ ਵੀਡੀਓ? ਤੁਸੀਂ ਵੀ ਲਾਹਨਤਾਂ ਪਾਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਜਿਉਂਦੇ ਵਸਦੇ ਰਹੋ, ਘਰਾਂ ਦੇ ਵਿੱਚ ਸੇਫ ਰਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।